ਹਾਂਜੀ ਜਸਰ ਸਾਹਿਬ ਤੁਸੀਂ ਆਜ਼ਾਦ ਉਮੀਦਵਾਰ ਵਜੋਂ ਜਿਹੜੇ ਕਾਗਜ਼ ਦਾਖਲ ਕਰਾਏ ਸੀ ਪਰ ਤੁਹਾਨੂੰ ਜਿਹੜਾ ਸਿੰਬਲ ਸਿੰਬਲ ਹੀ ਜਿਹੜਾ ਤੁਹਾਨੂੰ ਉਹ ਮਿਲ ਨਹੀਂ ਸਕਿਆ ਕਾਰਨ ਕੀ ਹੈ ਵਾਰਡ ਨੰਬਰ 18 ਤੋਂ ਮੈਂ ਆਜ਼ਾਦ ਉਮੀਦਵਾਰ ਤੌਰ ਤੇ ਮੈਂ ਲੈਕਚਰ ਲੜ ਰਿਹਾ ਤੇ ਜਿੱਦਣ ਕਾਗਜ਼ ਦਾਖਲ ਕਰਾਉਣ ਜਾਣਾ ਸੀਗਾ ਤੇ ਮੈਂ ਕਾਗਜ਼ ਵੀ ਦਾਖਲ ਕਰਾਏ ਆ ਤੇ ਜਦੋਂ ਮੈਂ ਕਾਗਜ਼ ਦਾਖਲ ਕਰਾਏ ਆ ਤੇ ਉਦੋਂ ਮੈਡਮ ਦੇ ਕੋਲ ਮੈਂ ਜਾ ਕੇ ਉਹਨਾਂ ਨੂੰ ਮੈਂ ਕਹਿ ਲਿਆ ਕਾਗਜ਼ ਮੇਰੇ ਉਹਨੇ ਕਿਹੜੀ ਵਾਰਡ ਜੀ ਕਿੱਥੋਂ ਲੜ ਰਿਹਾ ਮੈਂ ਕਿਹਾ 18 ਨੰਬਰ ਵਾਰਡ ਤੋਂ ਉਹਨਾਂ ਨੇ ਕਹਿ ਲਈ ਆਕ ਸੌਂਸ ਸਮਾਗਮ ਇਹ ਪੱਤਰ ਹੁੰਦਾ ਵਾ ਇਹ ਪੜੋ ਮੈਂ ਜੋ ਉੱਥੇ ਪੜਿਆ ਤੇ ਉਹਨਾਂ ਨੇ ਮੈਂ ਪੜ ਕੇ ਜਦੋਂ ਉਹਨਾਂ ਨੂੰ ਦੱਸਿਆ ਵੀ ਸੌਂਸ ਸਮਗਮ ਉਹਦੇ ਵਿੱਚ ਜੋ ਵੀ ਸ਼ਰਤਾਂ ਲਿਖੀਆਂ ਹੁੰਦੀਆਂ ਜੀ ਵੀ ਮੈਂ ਕਾਨੂੰਨ ਦੀ ਲੰਘਣਾ ਨਹੀਂ ਕਰੂੰਗਾ ਕਾਨੂੰਨ ਦੇ ਮੁਤਾਬਕ ਚੱਲੂੰਗਾ ਭਾਰਤ ਦੇ ਕਾਨੂੰਨ ਦੇ ਤਹਿਤ ਸਾਰੇ ਉਹ ਜੋ ਵੀ ਉੱਥੇ ਲਿਖਿਆ ਸੀ ਉਹ ਪੜਿਆ ਉਹ ਵੀਡੀਓ ਰਿਕਾਰਡਿੰਗ ਸਰੀ ਉੱਥੇ ਵਿੱਚ ਹੈ ਉਹਦੇ ਵਿੱਚ ਉਸ ਤੇ ਸਾਈਨ ਕਰਾਏਗੇ ਤੇ ਉਹ ਜੋ ਸਾਈਨ ਕਰਾ ਕੇ ਰੱਖ ਲਿਆ ਤੇ ਮੈਨੂੰ ਕਹਿੰਦੇ ਜੀ ਇੱਕ ਆ ਕਾਗਜ਼ ਇੱਕ ਵੱਖਰਾ ਐਸਟ੍ਰੇਨ ਉਹਨਾਂ ਦੇ ਜਿਹੜੇ ਕਲਰਕ ਸੀਗਾ ਉਹਨੇ ਕਹਿ ਰਿਹਾ ਸਾਈਨ ਕਰ ਦਿਓ ਜੀ ਮੈਂ ਕਹਾਦਾ ਜੀ ਇਹ ਕਹਿੰਦੇ ਜੀ ਦਫਤਰ ਵਗੈਰਾ ਕੋਈ ਇਹ ਲੈਕਚਰ ਦੇ ਨਾਲ ਹੀ ਲੱਗਦਾ ਹੁੰਦਾ ਜੀ ਕੋਈ ਗੱਲ ਨਹੀਂ ਇਹ ਵੀ ਕੈਨ ਕਰ ਦਿਓ ਹੁਣ ਇੱਕ ਅਫਸਰ ਜਾਂ ਕਲਰਕ ਮੈਨੂੰ ਕਹਿ ਰਿਹਾ ਤੇ ਜੋ ਮੈਨੂੰ ਸੌਂਸ ਮਾਗਮ ਵਾਲਾ ਕਾਗਜ਼ ਪੜਾ ਰਿਹਾ ਤੇ ਉਹ ਵੀ ਤੇ ਇੱਕ ਵਿਸ਼ਵਾਸ ਦੇ ਤੌਰ ਤੇ ਮੈਂ ਪੜ੍ਹ ਰ ਸਾਈਨ ਕਰ ਰਿਹਾ ਨਾ ਉਹਦੇ ਤੇ ਤੇ ਜਿਹੜਾ ਉਹ ਕਾਗਜ਼ ਆ ਉਹਦੇ ਤੇ ਵੀ ਮੈਂ ਵਿਸ਼ਵਾਸ ਦੇ ਤੌਰ ਤੇ ਸਾਈਨ ਕਰ ਰਿਹਾ ਤੇ ਮੈਂ ਕਹਾਂ ਠੀਕ ਹੈ ਜੀ ਲੋ ਜੀ ਉਹ ਮੈਂ ਸਾਈਨ ਕਰਕੇ ਆ ਗਿਆ ਤੇ ਉਸ ਤੋਂ ਬਾਅਦ ਮੈਂ ਨਾ ਜੀ ਜਦੋਂ ਜਦੋਂ ਕਾਗਜ਼ ਸਾਰੇ ਪੜਤਾਲ ਹੋ ਗਈ ਤੇ ਪੜਤਾਲ ਤੋਂ ਬਾਅਦ ਉਸ ਕਾਗਜ਼ਾਂ ਦੀ ਪੜਤਾਲ ਤੋਂ ਬਾਅਦ ਉੱਥੇ ਮੇਰੇ ਲਿਸਟ 'ਚ ਨਾਂ ਆ ਗਿਆ ਵੀ ਯੋਗ ਵੀ ਤੁਸੀਂ ਇਲੈਕਸ਼ਨ ਲੜ ਸਕਦੇ ਜੀ। ਮੈਂ ਕਹ ਜੀ ਬਹੁਤ ਵਧੀਆ ਗੱਲ ਹੈ ਜੀ। ਤੇ ਬੜੀਆ ਗੁਰੂ ਸਾਹਿਬ ਦਾ ਬੜਾ ਸ਼ੁਕਰਾਨਾ ਕੀਤਾ ਖਲੋਗੇ ਕਿਉਂਕਿ ਕਿਤਨਾ ਵੀ ਹੋ ਸਕਦਾ ਹੈ ਕਾਗਜ਼ ਰੱਦ ਵੀ ਹੋ ਸਕਦੇ ਸੀ। ਜੋ ਵੀ ਮੌਲ ਚੱਲੰਦੇ ਆ ਸੀ ਸਾਨੂੰ ਸਾਰਿਆਂ ਨੂੰ ਖਾਜਤਾ ਸੀਗਾ ਵੀ ਕਾਗਜ਼ ਰੱਦ ਨਾ ਹੋ ਗਏ ਤੇ ਅਨਪੌਜੀ ਲੈਕਚਰਾਂ ਨਾ ਕਰਾਤੀਏ ਜਾਣ। ਚਲੋ ਜੀ ਅਸੀਂ ਜਦੋਂ ਪੜਤਾਲ ਹੋਈ ਫਿਰ ਮੇਰੇ ਨਾਲ ਇੱਕ ਕਵਰੇਜ ਕੈਂਡੀਡੇਟ ਸੀਗਾ ਆ ਮੰਦੀਪ ਸਿੰਘ ਸਾਨਵਜੀਤ ਸਿੰਘ ਉਹ ਸਾਡੇ ਜਿਹੜਾ ਜਿਹੜੇ ਲੀੜੇ ਲੀਡਰਾਂ ਨਾਲ ਅਸੀਂ ਖਲੋਤੇ ਸੀ ਉਹਨਾਂ ਨੇ ਕਿਹਾ ਵੀ ਆਪਣੇ ਜਾ ਕੇ ਕਵਰੀ ਕੈਂਡੀਡੇਟ ਦੇ ਕਾਗਜ਼ ਵਾਪਸ ਲੈ ਆਓ ਤੇ ਮੈਂ ਕਹਾਈ ਜੀ ਚਲੋ ਤੁਸੀਂ ਕਹਿੰਦੇ ਤਾਂ ਲੈ ਆਓ ਨੇ ਵੈਸੇ ਰਹਿ ਜਾਂਦੀ ਐ ਕਹਿੰਦੇ ਕਾਹਨੂੰ ਐਵੇਂ ਟੈਨਸ਼ਨ ਪਾਉਣੀ ਆ ਤੇ ਉਹ ਉਹ ਵੀ ਲੈ ਆਓ ਤੇ ਜਾ ਕੇ ਲੈ ਆਓ ਕਾਗਜ਼ ਲੈ ਆਓ ਮੈਂ ਕਹਾਈ ਠੀਕ ਹੈ ਜੀ ਉਹ ਥੋੜਾ ਜਿਹਾ ਉਹਦੀ ਜਦੋਂ ਨਾ ਉਹਦੀ ਆਈ ਸਾਈਡ ਥੋੜੀ ਜੀ ਵੀਕ ਆ ਤੇ ਉਹ ਮੈਨੂੰ ਕਹਿੰਦਾ ਮੇਰੇ ਨਾਲ ਚੱਲ ਤੇ ਮੈਂ ਉਹਦੇ ਨਾਲ ਚਲੇ ਗਿਆ ਅੰਦਰ ਜਦੋਂ ਮੈਂ ਅੰਦਰ ਗਿਆ ਵਾ ਉਹਦੀ ਫਾਈਲ ਖੋਪਣ ਕਰਾਈ ਆ ਆ ਮਨਦੀਪ ਸਿੰਘ ਦੇ ਨਾਮ ਤੇ ਅਮਨਦੀਪ ਸਿੰਘ ਦੀ ਫਾਈਲ ਓਪਨ ਹੁੰਦੀ ਆ ਅਮਨਦੀਪ ਸਿੰਘ ਆਪਣੇ ਸਾਈਨ ਕਰਦਾ ਵਾ ਅਮਨਦੀਪ ਜੇ ਲਾਗੇ ਕਲਰ ਖਲੋਤਾ ਵਾ ਉਹ ਕਹਿ ਰਿਹਾ ਵੀ ਇਹਦਾ ਨਾਮ ਅਮਨਦੀਪ ਸਿੰਘ ਉੱਤੇ ਨਾਮ ਭਰ ਲਓ ਉਹ ਕਹਿੰਦਾ ਯਾਰ ਮੇਰੇ ਕੋ ਨਾਮ ਨਹੀਂ ਭਰੇ ਜਾਣਾ ਮੇਰਾ ਵੇ ਦਿਖਣ ਨਹੀਂ ਦਿਆ ਤੇ ਮੇਰਾ ਨਾਮ ਭਰ ਦੇ ਮੈਂ ਉਹਦਾ ਨਾਮ ਭਰਿਆ ਜੀ 1 ਕੇ ਫਾਰਮ ਤੇ ਮੈਂ ਤੇ ਇਹ ਕਿੰਨਾ ਵਾ ਵੀ ਜੋ 1 ਕੇ ਫਾਰਮ ਦੇ ਉੱਤੇ ਦੋ ਸੈਨ ਜਿਹੜੇ ਮੰਨ ਲਓ ਦੋ ਫਾਈਲਾਂ ਕਿਵੇਂ ਵਾਪਸ ਮਿਲ ਸਕਦੀਆਂ ਇਹਨਾਂ ਨੇ ਕਹਤਾ ਤੁਸੀਂ ਬਾਅਦ ਚ ਮੈਂ ਜਦੋਂ ਸ਼ਾਮ ਪੈ ਗਈ 3 ਵਜੇ ਦੇਨ ਵੱਜ ਗਏ ਤੇ ਮੈਂ ਵੇਟ ਕਰਦਾ ਰਹਾ ਚੋਣ ਨਿਸ਼ਾਨ ਦੀ ਤੇ ਮੈਨੂੰ ਕਹਿੰਦੇ ਵੀ ਚੋਣ ਨਿਸ਼ਾਨ ਮੈਂ ਕਿਹਾ ਜੀ ਅੰਦਰ ਗਿਆ ਉਹਨੇ ਕਿਹਾ ਜੀ ਤੁਹਾਨੂੰ ਕੀ ਚਾਹੀਦਾ ਮੈਂ ਕਿਹਾ ਜੀ ਮੈਨੂੰ ਟਰੈਕਟਰ ਦੇ ਦਿਓ ਪਰ ਮੈਂ ਇਹ ਗੱਲ ਕਰਨਾ ਚਾਹੁੰਦਾ ਪ੍ਰਸ਼ਾਸਨ ਕੋਲੋਂ ਵੀ ਜੇ ਅਗਰ ਮੇਰੀ ਫਾਈਲ ਜੇ ਮੈਂ ਵਾਪਸ ਲੈ ਗਿਆ ਹਾਂ ਤੇ ਉਸ ਮੈਡਮ ਨੇ ਮੈਨੂੰ ਇਹ ਕਿਉਂ ਪੁੱਛਿਆ ਵੀ ਵਾਰਡ ਨੰਬਰ 18 ਗੁਰਮੀਤ ਸਿੰਘ ਤੁਹਾਨੂੰ ਕੀ ਚਾਹੀਦਾ ਚੋਣ ਨਿਸ਼ਾਨ ਮੈਂ ਟਰੈਕਟਰ ਜੀ ਜੇ ਜੇ ਮੇਰੀ ਫਾਈਲ ਹੀ ਨਹੀਂ ਹੈਗੀ ਉੱਥੇ ਤੇ ਚੋਣ ਨਿਸ਼ਾਨ ਤੇ ਮੇਰਾ ਮੰਗਣ ਦਾ ਹੱਕ ਹੀ ਨਾ ਬਣਦਾ ਫਿਰ ਅੰਦਰ ਗਏ ਨੂੰ ਤੇ ਮੇਰੇ ਤੇ ਅਫਸਰ ਬਰੇ ਮੈਨੂੰ ਝਟਕਾ ਵੀ ਮਾਰ ਸਕਦੇ ਆ ਵੀ ਤੂੰ ਤੇ ਕਾਗਜ਼ ਲੈ ਕੇ ਵਾਪਸ ਤੇ ਤੂੰ ਚੋਣ ਨਿਸ਼ਾਨ ਲੈਣਾ ਗਿਆ ਮੈਨੂੰ ਉਹਨਾਂ ਨੇ 6 ਵਜੇ ਤੱਕ ਕਹਿੰਦੇ ਵੀ ਖਲੋ ਆ ਵੇਟ ਕਰੋ ਤੁਹਾਨੂੰ ਚੋਣ ਚਾਹ ਦਿੰਦੇ ਆ ਮੈਂ 2-3 ਵਾਰੀ ਅੰਦਰ ਵੀ ਗਿਆ ਉਹ ਕਹਿੰਦੇ ਤੁਹਾਡੀ ਫਾਈਲ ਉੱਥੋਂ ਦੇ ਕਲੈਰੀਕਲ ਮੁੰਡੇ ਜਿਹੜੇ ਨੇ ਉੱਥੋਂ ਦੇ ਬਾਈ ਨੇਮ ਤੇ ਚਲੋ ਉਹਨਾਂ ਦਾ ਮੈਨੂੰ ਨਾਂ ਦਾ ਨਹੀਂ ਪਤਾ ਫੇਸ ਤੋਂ ਮੈਂ ਜਾਣਦਾ ਉਹਨਾਂ ਨੂੰ ਉਹਨਾਂ ਨੂੰ ਮੈਂ ਪੁੱਛਿਆ ਤੇ ਉਹ ਮੈਨੂੰ ਕਹਿੰਦੇ ਵੀ ਤੁਹਾਡੇ ਜਿਹੜੇ ਕਾਗਜ ਆ ਓਕੇ ਆ ਤੇ ਤੁਹਾਨੂੰ ਚੋਣ ਨਿਸ਼ਾਨ ਲਾੜ ਕਰਦਨੇ ਆ ਉਹਨਾਂ ਸ਼ਫਾਰਚ ਵੀ ਇੱਕ ਦੂਜੇ ਦੇ ਯਾਰਾਂ ਦੋਸਤਾਂ ਵਾਂਗੂ ਕੀਤੀ ਪਈ ਯਾਰ ਆਪਣਾ ਸ਼ਹਿਰਦਾਰੀਆ ਚਲੋ ਤੇ ਵਧੀਆ ਚਲੋ ਮੰਗਣ ਦਾ ਟਰੈਕਟਰ ਚੋਣ ਨਿਸ਼ਾਨ ਦੇ ਦਿਓ ਜੇ ਉਹ ਵੀ ਤੇ ਉਹ ਵੀ ਦਾ ਦੱਸ ਸਕਦੇ ਇਹਨਾਂ ਵੀ ਭਈ ਤੇਰੀ ਫਾਈਲ ਰਿਜੈਕਟ ਹੋਈ ਐ ਤੂੰ ਨਿਸ਼ਾਨ ਕਾ ਤਾਂ ਮੰਗਦਾ ਫਿਰਦਾ ਉਹਨਾਂ ਨੇ ਲਿਸਟ ਚ ਕਿਉਂ ਮੇਰਾ ਨਾਮ ਲਿਖਿਆ ਉਹ ਲਿਸਟ ਉਹਨਾਂ ਦੇ ਕੋਲ ਐ ਮੈਂ ਸਰਕਾਰ ਕੋਲ ਮੰਗ ਕਰਦਾ ਵੀ ਉਹ ਵੀ ਲਿਸਟ ਜਿਹਦੇ ਚ ਸਾਰੀਆਂ ਵਾਰਡਾਂ ਦੇ ਲੈਨ ਬਣਾ ਕੇ ਅੰਦਰ ਵੜੇ ਆ ਵੀ ਤੁਹਾਨੂੰ ਕੀ ਚਾਹੀਦਾ ਤੁਹਾਨੂੰ ਕੀ ਚਾਹੀਦਾ ਸਾਰਿਆਂ ਨੂੰ ਲੈਨ ਬਣਾ ਕੇ ਕੱਢ ਦੇ ਰੇ ਡਾਕਟਰ ਚਾਹੁੰਣ ਚਾਹੀਦਾ ਜਦੋਂ ਤੁਸੀਂ ਮੇਰੀ ਕਾਗਜ਼ ਕਹਿੰਦੇ ਜੀ ਵੀ ਮੈਂ ਜੇ ਲੈ ਹੀ ਗਿਆ ਵਾਪਸ ਤੇ ਚੋਣ ਨਿਸ਼ਾਨ ਮੈਨੂੰ ਕਿਤਨਾ ਵਾਪਸ ਦੇ ਸਕਦੇ ਨੇ ਉਹ ਤੁਸੀਂ बार-बार ਕਿਉਂ ਕਹਿੰਦੇ ਮੇਰੇ ਪੁੱਛਦੇ ਪਏ ਜੀ ਵੀ ਚੋਣ ਨਿਸ਼ਾਨ ਕੀ ਚਾਹੀਦਾ ਤੈਨੂੰ ਇਹ ਸਾਰੀ ਪ੍ਰਸ਼ਾਸਨ ਦੀ ਤੇ ਜੋ ਵੀ ਮੈਨੂੰ ਨਹੀਂ ਪਤਾ ਵੀ ਉਹ ਮੈਡਮ ਤੇ ਕਿਸ ਦਾ ਦਬਾਅ ਸੀ ਜਾਂ ਕਿਸ ਤਰ੍ਹਾਂ ਸੀ ਉਹ ਪਹਿਲੇ ਦਿਨ ਵਾਲਾ ਜਿਹੜਾ ਕਾਗਜ਼ ਉਹਨਾਂ ਨੇ ਡਬਲ ਸੈਂਡ ਕਰਾਇਆ ਲੋਕਾਂ ਕੋਲੋਂ ਇੱਕ ਇੱਕ ਕਰਾਏ ਮੇਰੇ ਕੋਲ ਡਬਲ ਕਰਾਏ ਆ ਉਹ ਕਾਗਜ਼ ਉਹਨਾਂ ਨੇ ਪਹਿਲੇ ਦਿਨ ਹੀ ਕਰਾ ਕੇ ਰੱਖ ਲਿਆ ਵੀ ਜੇ ਕਾਗਜ਼ ਨਾ ਵਾਪਸ ਲਵੇ ਤੇ ਫੇਰ ਅਸੀਂ ਇਹ ਕਾਗਜ਼ ਲਾ ਦੇਾਂਗੇ ਤੇ ਕਵਾਂਗੇ ਭਾਈ ਤੂੰ ਲੈ ਗਿਆ ਮੈਂ ਇੱਕ ਪ੍ਰਸ਼ਾਸਨ ਕੋਲ ਕੇ ਵੀ ਮੰਗ ਕੀਤੀ ਹੈ ਸਾਹਮਣੇ ਵਾਲੇ ਕੈਮਰੇ ਮੈਡਮ ਦੇ ਬੈਕਸਾਈਡ ਵਾਲੇ ਕੈਮਰੇ ਤੇ ਸਾਰਿਆਂ ਦੀ ਵੀਡੀਓ ਰਿਕਾਰਡਿੰਗ ਜਿਹੜੀ ਆ ਉਹ ਦਿੱਤੀ ਜਾਵੇ ਉਸ ਕਰਕੇ ਜਦੋਂ ਦਾ ਜੀ ਮੈਂ ਗਿਆ ਮੈਡਮ ਦੇ ਕੋਲ ਅਗਲੇ ਦਿਨ ਜਿਸ ਦਿਨ ਚੋਣ ਨਿਸ਼ਾਨ ਨਹੀਂ ਮਿਲਿਆ ਮੈਨੂੰ ਤੇ ਅਗਲੇ ਦਿਨ ਗਿਆ ਤੇ ਮੈਡਮ ਮੈਨੂੰ ਕਹਿੰਦੇ ਆ ਵੀ ਜਦੋਂ ਤੁਸੀਂ ਫਾਈਲ ਭਰੀ ਆ ਨਾ ਕਿਤੇ ਉਹ ਤੁਹਾਡੇ ਕਾਗਜ਼ ਨਾਲ ਲੱਗਾ ਰਹਿ ਗਿਆ ਮੈਂ ਇਹ ਪੁੱਛਣਾ ਚਾਹੁੰਨਾ ਵੀ ਡਾਊਨਲੋਡ ਫਾਰਮ ਕੀਤਾ ਹੋਵੇ ਫਾਈਲਾਂ ਤੇ ਉਹਦੇ ਉੱਤੇ ਉਹਦਾ ਕਾਗਜ਼ ਕਿਤੇ ਨਾਲ ਹੀ ਸਰਕਾਰ ਨੇ ਕੀਤਾ ਹੀ ਵੀ ਜਿੰਨੇ ਵਡਾਲ ਕਰਾਉਣੇ ਤੇ ਨਾਲ ਹੀ ਫਾਰਮ ਲਾ ਲੇ ਤੇ ਚਲੋ ਜੇ ਨਾਲ ਲੱਗ ਵੀ ਗਿਆ ਮੈਡਮ ਕਹਿੰਦੀ ਦਾਲ ਕਾਗੇ ਲੱਗਾ ਤੇ ਮੈਡਮ ਜੀ ਕਾਗਜ਼ ਤੇ ਤੁਸੀਂ ਪਰਤਾਲ ਕੀਤੀ ਹੈ ਨਾ ਤੇ ਉਦੋਂ ਤੁਸੀਂ ਮੈ ਰਿਜੈਕਟ ਕਰ ਦਿੰਦੇ ਕਿ ਇਹਦੇ ਪਹਿਲੇ ਜਿਹੜੀ ਕਾਗਜ਼ ਗਲਤ ਭਰੀ ਫਿਰਦਾ ਇਹ ਵੀ ਤਾਂ ਗੱਲ ਨਹੀਂ ਨਾ ਸਮਝ ਆਉਂਦੀ ਮੈਡਮ ਹੁਣ ਕਹਿੰਦੀ ਵੀ ਉਹਦੇ ਮਗਰ ਲੱਗਾ ਸੀ ਤੂੰ ਫਾਈਲ ਭਰਾਈ ਹੁਣੀ ਕੇ ਕੋਲ ਉਹਨੇ ਵਿੱਚ ਲੱਗ ਗਿਆ ਮੇਰਾ ਤੇ ਕੋਈ ਕਸੂਰ ਨਹੀਂ ਪਰ ਮੈਂ ਕਹਿੰਦਾ ਵੀ ਜਿਹੜੇ ਸੱਜੇ ਖਬੇੜ ਕੈਮਰੇ ਦੀ ਵੀਡੀਓ ਰਿਕਾਰਡਿੰਗ ਹੋਈ ਆ ਉਹਦੇ ਵਿੱਚ ਸਾਫ ਨਜ਼ਰ ਆਊਗਾ ਇਮੈ ਇੱਕ ਕਾਗਜ਼ ਸੌਸ ਵਗ ਪੱਤਰ ਦੇ ਸੈਨ ਕਰੰਦੇ ਆ ਇੱਕ ਉਹਦੇ ਦੇ ਕਰੰਦੇ ਆ ਜਿਹੜਾ ਉਹਨੇ ਮੈਨੂੰ ਵੱਖਰਾ ਦਿੱਤਾ ਜਦਨ ਕਾਗਜ਼ ਲੈਣਦੇ ਅਮਨਦੀਪ ਸਿੰਘ ਲੈ ਰਿਆ ਵਾ ਉਹਦੀ ਫਾਈਲ ਦਾ ਨਾਮ ਓਪਨ ਹੋਇਆ ਵਾ ਅਮਨਦੀਪ ਦਾ ਮੇ ਗਰਮੀਤ ਸਿੰਘ ਜਸਲ ਦੀ ਫਾਈਲ ਤੇ ਓਪਨ ਹੋਈ ਨਹੀਂ ਜੇ ਹੋਈ ਹੁੰਦੀ ਤੇ ਫਿਰ 3 ਵਜੇ ਤੱਕ ਤੁਸੀਂ ਮੈਨੂੰ ਚੋਣ ਨਿਸ਼ਾਨ ਕਿਉਂ ਪੁੱਛਦੇ ਰਹੇ ਜੀ ਵੀ ਕੀ ਲੈਣਾ ਕੀ ਲੈਣਾ 6 ਵਜੇ ਤੱਕ ਤੁਸੀਂ ਮੈਨੂੰ ਬਿਠਾ ਛੱਡਿਆ ਵੀ ਮੈਂ 8 ਵਜੇ ਤੱਕ ਤੁਸੀਂ 8 ਵਜੇ ਤੱਕ ਲਿਸਟ ਨਹੀਂ ਲਾਈ 6 ਵਜੇ ਤੱਕ ਲਿਸਟਿੰਗ ਲਾਈ 7 ਵਜੇ ਤੱਕ ਲਿਸਟਿੰਗ ਲਾਈ ਇਸ ਕਰਕੇ ਲਾਈ ਵੀ ਕਿਉਂ ਜਿਓ ਕਾਮਿਲਾ ਇਹ ਹੋ ਚੁੱਕਾ ਸੀ ਕਿ ਮੇਰੇ ਪਰ ਦੀ ਖਰਾਬ ਇਸ ਗੱਲ ਨੂੰ ਮੰਨਦੇ ਜੋ ਕਿ ਅ ਮੌਜੂਦਾ ਵ代ਕ ਡਾਕਟਰ ਕਸ਼ਮੀਰ ਸਿੰਘ ਸੋਲ ਨੇ ਪ੍ਰਸ਼ਾਸਨ ਤੇ ਅਫਸਰਾਂ ਤੇ ਦਬਾਅ ਪਾਇਆ ਹੋਵੇਗਾ ਵੇਖੋ ਜੀ ਮੈਂ ਇਸ ਗੱਲ ਦਾ ਵੇਖੋ ਯਕੀਨੀ ਕੋਈ ਨਹੀਂ ਕਿ ਕਿੰਨੇ ਪ੍ਰਸ਼ਾਸਨ ਨੇ ਪਾਇਆ ਇਹ ਤੇ ਰੱਬ ਜਾਣਦਾ ਤੇ ਉਹ ਬਾਬਾ ਦੀਪ ਸਿੰਘ ਸੱਚੇ ਪਾਚਾ ਜਾਣਦਾ ਜਿਨੇ ਕੰਮ ਕਰਾਇਆ ਕਿਉਂਕਿ ਮੈਂ ਵੀ ਮੈਂ ਕਿਸੇ ਦੀ ਗੱਲ ਨੂੰ ਕਹਿਵਾ ਹੋ ਸਕਦਾ ਮੈਡਮ ਤੇ ਕਿਸੇ ਦਾ ਯੂਰ ਹੋਵੇ ਹੋ ਸਕਦਾ ਹਾਈ ਕਮਾਂਡ ਦਾ ਕਿਸੇ ਦਾ ਯੂਰ ਹੋਵੇ ਬਾਈ ਨੇ ਮੈਂ ਕਹੀ ਜਾਵਾਂ ਵੀ ਫਲਾਣੇ ਦਾ ਯੂਰ ਆ ਜਾਂ ਕਿਸੇ ਦਾ ਯੂਰ ਆ ਉਹਦਾ ਕੋਈ ਮੈਨੂੰ ਇਸ ਗੱਲ ਹੀ ਪਰ ਮੈਨੂੰ ਪਤਾ ਵਾ ਵੀ ਮੈਡਮ ਦੇ ਕੋਲ ਜਿਹੜੀ ਵੀ ਇਸ ਤਰ੍ਹਾਂ ਦਾ ਕੰਮ ਹੋਇਆ ਉਹਦੀ ਵੀਡੀਓ ਰਿਕਾਰਡਿੰਗ ਤੇ ਹੈ ਹੀ ਨਾ ਉਹਦੇ ਮਾਨਯੋਗ ਮੈਂ ਹਾਈ ਕੋਰਟ ਦੇ ਵਿੱਚ ਆ ਦੇਖੋ ਮੈਂ ਪਟੀਸ਼ਨ ਪਾਈ ਆ ਤੇ ਕੱਲ ਉਹ 3 ਤਰੀਕ ਨੂੰ 3 ਮਾਰਚ ਨੂੰ ਇਹ ਉਹਨਾਂ ਨੇ ਸੁਣਵਾਈ ਵਾਸਤੇ ਰਿਕਾਰਡ ਮੰਗਾਇਆ ਇਹਨਾਂ ਕੋਲ ਮੈਂ ਪ੍ਰਸ਼ਾ ਅਮਾਨਜੋਗ ਹਾਈ ਕੋਰਟ ਤੇ ਬਹੁਤ ਮਾਣ ਰੱਖਦਾ ਵੀ ਉਹ ਮੇਰੇ ਇਸ ਜੋ ਮੇਰਾ ਤਕਾ ਹੋਇਆ ਵਾ ਉਹਦੇ ਬਾਰੇ ਪੂਰੀ ਜਾਂਚ ਕਰਕੇ ਵੀਡੀਓ ਰਿਕਾਰਡਿੰਗ ਵੇਖ ਕੇ ਜਿਹੜੀਆਂ ਵੀ ਵੀਡੀਓ ਰਿਕਾਰਡਿੰਗ ਨੇ ਸਾਰੀਆਂ ਵੇਖੀ ਜਾਣ ਜਿਹੜੇ ਕਾਗਜ਼ਾਂ ਦੇ ਸਾਈਨ ਹੋਏ ਆ ਉਹ ਮੇਰੇ ਇੱਕ ਸੈਨਾਂ ਨਾਲ ਸਾਈਨ ਮਲਾਈ ਜਾਣ ਅਮਨਦੀਪ ਸੈਣੀ ਜਿਹੜਾ ਵਾ ਅਮਨਦੀਪ ਸਿੰਘ ਜਿਹੜਾ ਜੀਤ ਸਿੰਘ ਜਿਹਦੀ ਮੇਰਾ ਕਵਰੀ ਕੈਂਡੀਡੇਟ ਸੀ ਉਹਦੀ ਪੂਰੀ ਜਿਹੜੀ ਆ ਉਹ ਸਾਰੀ ਫਾਈਲ ਨੂੰ ਚੈੱਕ ਕੀਤਾ ਜਾਵੇ ਵੀ ਉਹਦੇ ਵਿੱਚ ਜਿਹੜਾ ਉੱਤੇ ਅਮਨਦੀਪ ਸਿੰਘ ਨਾਮ ਲਿਖਿਆ ਉਹ ਅਮਨਦੀਪ ਸਿੰਘ ਹੀ ਲਿਖਿਆ ਕਿ ਗੁਰਮੀਤ ਸਿੰਘ ਜਸਤ ਲਿਖਿਆ ਨਾਲੇ ਸਾਇਨ ਤੇ ਇੱਕ ਵਾਰਨ ਤੇ ਇੱਕ ਹੀ ਹੋਣੇ ਆ ਦੋ ਦੋ ਫਾਰਮਾਂ ਤੇ ਥੋੜਾ ਫਾਈਲਾਂ ਵਾਪਸ ਮਿਲਣੀਆਂ ਆਪਣੀ ਵਾਰਡ ਦੀ ਜਨਤਾ ਨੂੰ ਕੀ ਅਪੀਲ ਕਰਦੇ ਜੀ ਵੇਖੋ ਜੀ ਮੈਂ ਜਨਤਾ ਨੂੰ ਅਪੀਲ ਕਰਦਾ ਜੀ ਕਿ ਮੇਰੇ ਨਾਲ ਜੋ ਹੋਇਆ ਵਾ ਧੱਕਾ ਹੋਇਆ ਵਾ ਤੇ ਆ ਜਿਹੜੀ ਪਟੀਸ਼ਨ ਮੈਂ ਪਾਈ ਆ 3 ਤਰੀਕ ਨੂੰ ਉਹਨਾਂ ਨੇ ਸੁਣਵਾਈ ਆ ਹੋ ਸਕਦਾ ਵੀ ਮਾਨਯੋਗ ਰਿਕਾਰਡ ਵੇਖਣ ਤੋਂ ਬਾਅਦ ਇਹ ਇਲੈਕਸ਼ਨ ਨੂੰ ਕਿਸ ਤਰੀਕੇ ਰੱਦ ਵੀ ਕਰ ਸਕਦੀ ਆ ਦੁਬਾਰਾ ਵੀ ਵੋਟਾਂ ਹੋ ਸਕਦੀਆਂ ਨੇ ਕਿਉਂਕਿ ਕਈ ਪਿੰਡਾਂ ਦੇ ਵਿੱਚ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਹੋ ਚੁੱਕੀਆਂ ਨੇ ਸਰਕਾਰਾਂ ਵੱਲੋਂ ਹਾਈ ਕੋਰਟ ਮਾਨਜੋਖ ਹਾਈ ਕੋਰਟ ਨੇ ਉਹਨਾਂ ਨੂੰ ਨਿਆਂ ਦਿੱਤਾ ਵਾ ਮੈਂ ਵੀ ਮਾਨਜੋਖ ਹਾਈ ਕੋਰਟ ਤੋਂ ਨਿਆਂ ਮੰਗਦਾ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਜੇ ਮੈਨੂੰ ਨਿਆਂ ਦੇ ਦਿੰਦੇ